ਪਾਲਤੂ ਜਾਨਵਰਾਂ ਜਿਵੇਂ ਕੁੱਤੇ, ਬਾਂਦਰ, ਬਿੱਲੀ, ਬੱਕਰੀ, ਭੇੜੀਆ, ਭੇਡਾਂ ਤੇ ਹੋਰ ਕਿਸੇ ਵੀ ਘਰੇਲੂ ਪਾਲਤੂ ਜਾਨਵਰਾਂ ਦੇ ਕੱਟੇ ਨੂੰ ਅਣਦੇਖਾ ਨਾ ਕਰੋ। ਪਾਲਤੂ ਜਾਨਵਰਾਂ ਦੇ ਕੱਟਣ ਨਾਲ ਜਾਂ ਖੁੱਲ੍ਹੇ ਜ਼ਖਮ ਨੂੰ ਪਾਲਤੂ ਜਾਨਵਰਾਂ ਵੱਲੋਂ ਚੱਟਣ ਤੇ ਰੇਬੀਜ਼ ਹੋ ਸਕਦਾ ਹੈ। ਰੇਬੀਜ਼ ਇੱਕ ਜਾਨਲੇਵਾ ਬਿਮਾਰੀ ਹੈ। ਇਸ ਤੋਂ ਬਚਾਅ ਲਈ ਸਮੇਂ ਸਿਰ ਇਸ ਦਾ 6 ਟੀਕਿਆਂ ਦਾ ਪੂਰਾ ਟੀਕਾਕਰਨ ਕੋਰਸ ਕਿਸੇ ਵੀ ਸਰਕਾਰੀ ਹਸਪਤਾਲ ਤੋਂ ਮੁਫਤ ਕਰਵਾਇਆ ਜਾ ਸਕਦਾ ਹੈ। ਕੱਟਣ ਦੀ ਘਟਨਾ ਹੋਣ ਤੇ ਕੋਈ ਵੀ ਘਰੇਲੂ ਉਪਾਅ ਜਾਂ ਝਾੜ ਫੂਕ ਦੇ ਚੱਕਰਾਂ ਵਿੱਚ ਸਮਾਂ ਨਾ ਗਵਾਓ ਤੇ ਤੁਰੰਤ ਜ਼ਖਮ ਨੂੰ ਸਾਫ਼ ਚੱਲਦੇ ਪਾਣੀ 'ਚ ਸਾਬਣ ਨਾਲ ਚੰਗੀ ਤਰ੍ਹਾਂ ਧੋਵੋ ਤੇ ਆਪਣੇ ਨੇੜੇ ਦੇ ਸਰਕਾਰੀ ਹਸਪਤਾਲ ਜਾਂ ਆਮ ਆਦਮੀ ਕਲੀਨਿਕ 'ਚ ਡਾਕਟਰ ਦੇ ਦੱਸੇ ਅਨੁਸਾਰ ਟੀਕਾਕਰਨ ਕਰਵਾਓ। ਯਾਦ ਰੱਖਣਾ, ਰੇਬੀਜ਼ ਟੀਕਾਕਰਨ ਦਾ 6 ਟੀਕਿਆਂ ਦਾ ਪੂਰਾ ਕੋਰਸ ਹੈ ਬਹੁਤ ਜ਼ਰੂਰੀ। ਰੇਬੀਜ਼ ਟੀਕਾਕਰਨ ਦਾ ਪੂਰਾ ਕੋਰਸ ਤੁਹਾਨੂੰ ਦਿੰਦਾ ਏ ਰੇਬੀਜ਼ ਦੇ ਡਰ ਤੋਂ ਪੂਰੀ ਤਰ੍ਹਾਂ ਨਿਜਾਤ। ਸਿਹਤ ਤੁਹਾਡੀ, ਜ਼ਿੰਮੇਵਾਰੀ ਹੈ ਸਾਡੀ। ਸਿਹਤ ਵਿਭਾਗ ਹੁਸ਼ਿਆਰਪੁਰ ਵੱਲੋਂ ਜਨਹਿਤ ਵਿੱਚ ਜਾਰੀ।